ਚਲੋ ਬੰਦਾ ਛੱਡੋ ਕਈ ਆਪੇ ਇੱਟਾਂ ਲਾ ਕੇ ਇੱਟਾਂ ਕੋਲੋਂ ਮੰਗੀ ਜਾਂਦੇ ਇਦਾਂ ਚਲੋ ਉਹ ਤੇ ਚਲੋ ਬੰਦਾ ਨਾ ਕੋਈ ਫੇਰ ਵੀ ਮੂੰਹੋਂ ਕੁਝ ਨਾ ਕੁਝ ਬੋਲ ਪੂਗਾ ਕਈ ਆਪੇ ਇੱਟਾਂ ਲਾਉਂਦੇ ਆ ਅੱਛਾ ਵੇਖੋ ਜਿਹੜੇ ਮਿਸਤਰੀ ਨੇ ਉਹ ਜਗ੍ਹਾ ਬਣਾਈ ਹੁੰਦੀ ਨਾ ਉਹਦੀ ਕੋਈ ਸ਼ਰਦਾ ਨਹੀਂ ਹੁੰਦੀ ਉਹਨੇ ਕਿੰਨੀ ਵਾਰੀ ਇੱਟ ਭੰਨਦਾ ਵਾ ਕਿੰਨੀ ਵਾਰੀ ਤੋੜਦਾ ਵਾ ਕਿੰਨੀ ਵਾਰੀ ਅੱਧੀ ਲਾਉਂਦਾ ਵਾ ਵਿੱਚੋਂ ਉਹਦੀ ਨੁਕਰ ਵੀ ਭੰਦਾ ਵਾ ਜੇ ਫਕਰ ਜੇ ਕੋਈ ਜਾਨ ਹੋਵੇ ਉਹਦੀ ਤੇਸੀ ਨਾਲ ਟੇਢੀ ਕਰਦੇ ਨਾਲ ਹੀ ਉਹਨੂੰ ਉੱਥੇ ਨਾਲ ਲਗਵਾ ਮਾਰ ਜੇ ਮਿਸਤਰੀ ਨੂੰ ਕਈ ਮਿਸਤਰੀਆਂ ਨੇ ਕਾਰੀਗਰਾਂ ਨੇ ਜ਼ਿੰਦਗੀ 'ਚ ਕਈ ਮਠੀਆਂ ਬਣਾਈਆਂ ਉਹ ਤਾਂ ਤੂੰ ਮੰਨਦਾ ਕਹਿੰਦਾ ਆਪਾਂ ਤੇ ਭਾਈ ਕੰਮ ਕਰਦੇ ਮੇਰੇ ਕੋਲ ਭਾਵੇਂ ਖੁਰਲੀ ਬਣਾ ਲਓ ਤੇ ਭਾਵੇਂ ਜਗਾ ਬਣਾ ਲਓ ਮੇਰੇ ਵਾਸਤੇ ਜਿੱਦਾਂ ਦੀ ਖੁਰਲੀ ਉਦਾਂ ਦੀ ਤੇ ਜਿੰਨਾ ਬਣਵਾਈ ਹੁੰਦੀ ਜਿੰਨਾਂ ਨੇ ਟਰਾਲੀ ਭਰ ਕੇ ਇੱਟਾਂ ਦੀ ਲੈਂਦੀ ਨਾ ਉਹ ਲੰਮੇ ਪੈ ਪੈ ਕੇ ਲੰਮੇ ਪੈ ਪੈ ਕੇ ਅਰਦਾਸਾਂ ਕਰਦੇ ਵੀ ਹਾਏ ਬਾਬਾ ਬੜਾ ਜਹਰਾ ਤੇ ਇਹ ਸਮਝ ਨਹੀਂ ਆਉਂਦੀ ਸਾਨੂੰ ਵੀ ਉਹਦੇ ਨਾਲ ਦੀਆਂ ਇੱਟਾਂ ਇੱਕੇ ਪੱਠੇ ਚ ਆਈਆਂ ਵਾ ਉਸ ਇੱਕੇ ਪੱਠੇ ਚੂਟਾਂ ਆਈਆਂ ਵਾ ਇੱਕ ਟਰਾਲੀ ਲੱਦ ਕੇ ਕਬਰ ਨੂੰ ਲਾਤੀ ਆ ਤੇ ਇੱਕ ਅਗਲਾਂ ਲਿਆ ਕੇ ਤੇ ਮੱਜਾਂ ਦੇ ਥੱਲੇ ਲਾਤੀ ਆ ਉਹ ਜਿਹੜੀਆਂ ਮੱਜਾਂ ਥੱਲੇ ਉਹਨਾਂ ਨੂੰ ਸੁਰਤ ਹੀ ਨਹੀਂ ਆਉਂਦੀ ਇੱਕ ਮੱਝ ਗੋਆ ਕਰਦੀ ਅਗਲਾ ਪਿਸ਼ਾਹ ਕਰਦਾ ਦੂਜੀ ਫੇਰ ਧੱਦ ਕਰ ਦਿੰਦੀ ਆ ਉਹ ਤੇ ਜੇ ਇਟਾਂ ਬੋਲਦੀਆਂ ਨੇ ਤੋ ਵੀ ਤਾਂ ਵੀ ਕਹਿਣਾ ਵੀ ਤੁਸੀਂ ਤੇ ਭੈਣੋਂ ਚੰਗੀਆਂ ਜੇ ਘੜ ਦੇ ਰੋਜ਼ ਹੀ ਲੱਡੂ ਚੜਦੇ ਆ ਤੇਲ ਤੇਲ ਦੇ ਦੀਵੇ ਜਗਦੇ ਆ ਸੰਤ ਸੁਰਤ ਹੀ ਨਹੀਂ ਆਉਣ ਦਿੰਦੀਆਂ ਮੱਜਾਂ ਇੱਥੇ ਸਮਝ ਆਈ ਪਿਆਰਿਓ ਤੇ ਸੱਚੀ ਬੋਲਦੀ ਹਾਂ ਨਾ ਉਹ ਤੁਹਾਡੇ ਤੇ ਕੇਸ ਕਰ ਦੇਣ ਮੁਕਦਮਾ ਕਰ ਦੇਣ ਤੁਹਾਡੇ ਤੇ ਆਪੇ ਜਗ੍ਹਾ ਬਣਾਈਆਂ ਨੇ ਆਪੇ ਉੱਤੇ ਦੀਵੇ ਜਗਾਈ ਜਾਂਦੇ ਆ ਆਪੇ ਅਰਦਾਸਾਂ ਕਰੀ ਜਾਂਦੇ ਆ ਆਪੇ ਉੱਤੇ ਤੁਰੇ ਜਾਣਗੇ ਫਿਰ ਰਿਸ਼ਤੇਦਾਰ ਪੜੀ ਵਿਵਤਾ ਤਗੜੀ ਆ ਜਿਹੜੇ ਮੰਨਦੇ ਆ ਉਹ ਵੀਰਵਾਰ ਵਾਂਡੇ ਥੋੜਾ ਜਾ ਸਕਦੇ ਕਿਤੇ ਮਜਾਲ ਕੀ ਉਹ ਕਿਤੇ ਵੀਰਵਾਰ ਕਿਤੇ ਵਿਆਹ ਚੱਲ ਜਣ ਸ਼ਾਮਾਂ ਨੂੰ ਹਣੇ ਪੈਣਾ ਫਕਰ ਦਾ ਕਈ ਤਾਂ ਬਾਹਰ ਦੇ ਦੇਸ਼ ਵੀ ਲੈ ਕੇ ਦੀਵਾ ਦੀਵਾ ਦਾ ਭਾਵ ਕਿ ਉੱਥੇ ਉਹ ਦੂਜੀ ਜਗਾਈ ਜਾਂਦੇ ਲੈਡ ਬਾਬੇ ਦਾ ਨਾਮ ਲੈ ਕੇ ਆਉਂਦੇ ਇੱਥੋਂ ਮੂੰਹ ਕਰਕੇ ਜਗਾਉਣੀ ਅਸੀਂ ਉਹ ਦੇ ਜਾਣ ਦੀ ਵੀ ਕਹੀ ਨਹੀਂ ਤਲਦੇ ਉਹ ਜਾਜਾਂ ਦੇ ਚੜਾ ਚੜਾ ਕੇ ਫਕਰਾਂ ਉੱਲੇ ਕੇ ਕਈ ਦੇਹਤਾਰੀ ਬਾਬਿਆਂ ਦੀਆਂ ਫੋਟੋਆਂ ਘਰਾਂ ਚ ਰੱਖ ਕੇ ਉਹਦੇ ਅੱਗੇ ਲਾਉਂਦੇ ਆ ਜੋਤਾਂ ਜਗਾਉਂਦੇ ਆ ਲੱਕੜ ਦੇ ਘਰ ਆ ਉੱਤੇ ਦੀਵਾ ਜਗਾ ਨਹੀਂ ਸਕਦੇ ਫਿਰ ਉਹ ਪੁੱਸ ਜਾਂਦਾ ਪੂਰਾ ਕਰਦੇ ਹੀ ਆ ਨਾ ਆਪਣਾ ਉਹ ਬਿਜਲੀ ਵਾਲਾ ਦੀਵਾ ਜਗਾ ਲੈਂਦੇ ਅੱਗੇ ਜਗੀ ਜਾਂਦਾ ਬਿਜਲੀ ਵਾਲਾ ਦੀਵਾ ਨਿਆਣੇ ਬਥੇਰਾ ਸਮਝਾਉਂਦੇ ਵੀ ਇਹ ਕੰਮ ਨਾ ਕਰੋ ਪਰ ਤਲਦੇ ਥੋੜਾ ਸਾਡੇ ਪੀੜ੍ਹੀ ਜਦੋਂ ਤੱਕ ਮਰਦੀ ਰਹੀ ਨਾ ਗੱਲ ਬਣਨੀ ਨਹੀਂ ਗੁੱਸਾ ਨਾ ਮਰਾਰੇ ਮਾਫੀ ਮੰਗ ਲੈ ਪਹਿਲਾਂ ਉਹ ਸਾਰੇ ਹੀ ਆ ਇਹ ਜਦੋਂ ਇੱਕ ਪੀੜ੍ਹੀ ਖਤਮ ਹੋਏਗੀ ਨਾ ਅਗਲੀ ਪੀੜ੍ਹੀ ਨੂੰ ਫੇਰ ਸਮਝ ਆਉਣੀ ਆ ਵੀ ਯਾਰ ਅਸੀਂ ਕਿਹੜੇ ਬੰਨੇ ਮਠੀਆਂ ਕਬਰਾ ਪਹਿਲਾਂ ਸਾਰੇ ਪੇਪਰ ਵਰਕ ਤਿਆਰ ਕਰਦੇ ਆ ਵੀਜ਼ਾ ਲੱਗਦਾ ਬੜੀ ਮਿਹਨਤ ਨਾਲ ਤੇ ਨਾ ਪਤਾ ਕਿਦਾਂ ਜਿਵੇਂ ਇਹ ਫਕਰ ਦੀ ਕਿਰਪਾ ਨਾਲ ਵੀਜ਼ਾ ਲੱਗਾ ਫਕਰ ਤੇ ਵਿਚਾਰਾ ਦੀਵਾ ਵੀ ਤੁਹਾਡਾ ਡੀਗਦਾ ਰਹਿੰਦਾ ਵੀ ਕਦੋਂ ਜਗਾਓਗੇ ਤੇ ਗੱਲ ਬਣੂਗੀ ਤੁਹਾਡੀ ਕਈ ਦੇਹਤਾਰੀ ਬਾਬਿਆਂ ਕੋ ਲਈ ਫਿਰਦੇ ਬਾਬਾ ਜੀ 5-7 ਵਾਰੀ ਰਿਫਿਊਜ਼ਲ ਆ ਗਈ ਹਾਥੀ ਰੱਖਦੇ ਹੋ ਉਹ ਲਾ ਕੇ ਉਹ ਜਵਾਕ ਪਾਸੋਂ ਚੇਲੇ ਆਂਦੇ ਆ ਬਾਬਾ ਤੇ ਆਪ ਗਾੜੀ ਏਜੰਟ ਲਵਦਾ ਫਿਰਦਾ ਇਹਦਾ ਵੀਜ਼ਾ ਨਾ ਲੱਗਣ ਡਿਆ ਬੜੇ ਚਿਰ ਦਾ ਸਾਡੇ ਲੋਕਾਂ ਨੂੰ ਕਦੋਂ ਸਮਝ ਆਊਗੀ ਕਿੰਨੇ ਭੋਲੇ ਲੋਕ ਪਤਾ ਨਹੀਂ ਸਮਝਾਉਂਦੀ ਜਾਂ ਭੋਲੇ ਆ ਜਾਂ ਸਮਝ ਨਹੀਂ ਆ ਰਹੀ ਵੀ ਅਸੀਂ ਪਿੱਛੇ ਲੱਗ ਕੇ ਉਹਨਾਂ ਦੇ ਤੁਰੇ ਫਿਰਦੇ ਆ ਭਗਤ ਨਾਮਦੇਵ ਜੀ ਦੀ ਬਾਣੀ ਪੜ ਕੇ ਵੇਖੋ ਇੱਕੇ ਪੱਥਰ ਕੀਜੇ ਪਾਓ ਤੇ ਦੂਜੇ ਪੱਥਰ ਧਰੀਏ ਪਾਉ ਪਾਓ ਤੇ ਪਾਉ ਦੋ ਸ਼ਬਦ ਵਰਤੇ ਆ ਭੱਬੇ ਨਾਲ ਤੇ ਪੱਪੇ ਨਾਲ ਪਾਓ ਦਾ ਅਰਥ ਪਿਆਰ ਹੈ ਤੇ ਪਾਉ ਦਾ ਅਰਥ ਪਿਆਰ ਆ ਕਹਿੰਦੇ ਯਾਰ ਕਿਦਾਂ ਦੀ ਤੁਹਾਡੀ ਬੇਇਨਸਾਫੀ ਆ ਇੱਕ ਪੱਥਰ ਤੇ ਪੈਰ ਰੱਖਦੇ ਹੋ ਜਿਹੜਾ ਤੁਸੀਂ ਘਰਾਂ ਚ ਲਾਇਆ ਉਹਨੂੰ ਕੀ ਆਂਦੇ ਹੋ ਭਲਾ ਪੱਥਰ ਬੜਾ ਕਮਾਲ ਦਾ ਲਾਇਆ ਯਾਰ ਬੋਲੋ ਜੀ ਕੀ ਆਂਦੇ ਹੋ ਜੀ ਪੱਥਰ ਬੜਾ ਤੇ ਕਹਿੰਦੇ ਇੱਕ ਪੱਥਰ ਦੇ ਗਾੜੀ ਤੁਸੀਂ ਮੱਥੇ ਠੀਕਦੇ ਹੋ ਨਮਸਕਾਰਾਂ ਕਰਦੇ ਹੋ ਇੱਕ ਇਹ ਪੱਥਰ ਕੀ ਜੇ ਪਾਓ ਦੂਜੇ ਪੱਥਰ ਧਰਿਏ ਪਾਉ ਜੇ ਇਹ ਦੇਵਾ ਤਾਂ ਉਹ ਵੀ ਦੇਵਾ ਜੇ ਇਹ ਰੱਬ ਆ ਤਾਂ ਫਿਰ ਉਹ ਵੀ ਰੱਬ ਆ ਦੋਵੇਂ ਬਰਾਬਰ ਹੋਣੇ ਚਾਹੀਦੇ ਹਨ ਪਰ ਨਹੀਂ ਹੈਗਾ ਇਦਾਂ ਇਹ ਰੱਬ ਨਹੀਂ ਹੈਗਾ ਤੁਸੀਂ ਕਿਦਾਂ ਮੰਨੋਗੇ ਪਰ ਸਾਡਾ ਸਮਾਜ ਅਜੇ ਤੱਕ ਮੰਨੀ ਜਾਂਦਾ ਹਨ ਰਟ ਹੋ ਰਿਆ ਸੀ ਅਸੀਂ ਉਦਾਂ ਹੀ ਪਖੰਡ ਉਦਾਂ ਹੀ ਕਰਮਕਾਂਡ ਉਦਾਂ ਹੀ ਸਭ ਕੁਝ ਨਾਲ ਚੱਕੀ ਆਉਂਦੇ ਸਤਿਗੁਰ ਦੀ ਬਾਣੀ ਇਸ ਪਖੰਡ ਵਿੱਚੋਂ ਸਾਨੂੰ ਬਾਹਰ ਕੱਢਦੀ ਹੈ ਵੀ ਭਾਈ ਨਿਕਲੋ ਪਰ ਦੁਬਦਾਂ ਨਾ ਪੜੋ ਹਰ ਬਿਨ ਹੋਰ ਨਾ ਪੁੱਜੋ ਮੜੇ ਮੈਂ ਕਦੀ ਕਦੀ ਸੋਚਦਾ ਜਿਹੜਿਆ ਪਾਠੀ ਸਿੰਘ ਜਾ ਕੇ ਮਠੀਆਂ ਤੇ ਪਾਠ ਕਰਦੇ ਆ ਕੀ ਉਹਨਾਂ ਨੇ ਕਦੀ ਗੁਰੂਆਂ ਸਾਹਿਬ ਚੋਂ ਆ ਸ਼ਬਦ ਨਹੀਂ ਪੜੇ ਕਿਉਂ ਰੋਕਣ ਜਾਣਾ ਪਵੇ ਜੀ ਬਾਹਰੋਂ ਕਿਸੇ ਨੂੰ ਆਣ ਕੇ ਤੁਸੀਂ ਆਪ ਹੀ ਕਹ ਦੋ ਭਾਈ ਗੁਰਬਾਣੀ ਇਜਾਜ਼ਤ ਨਹੀਂ ਦਿੰਦੀ ਗੁਰਬਾਣੀ ਕਿਸੇ ਮਠੀ ਤੇ ਪ੍ਰਕਾਸ਼ ਕਰਨ ਦੀ ਇਜਾਜ਼ਤ ਬੋਲੋ ਜੀ ਅਪੇ ਕਦੋਂ ਲੜਾਈ ਪਵੇ ਨਾ ਬਖੇੜੇ ਖੜੇ ਹੋਣ ਹੀ ਨਾ ਪਰ ਸਾਡਾ ਸਮਾਜ ਉਸੇ ਕਰਮਕਾਂਡ ਵਿੱਚ ਉਸੇ ਵਹਿਣ ਚ ਵਹਿੰਦਾ ਜਾ ਰਿਹਾ ਤੋ ਕਿੰਨੇ ਪਿਆਰੇ ਸ਼ਬਦ ਸਤਿਗੁਰ ਨੇ ਬਾਣੀ ਵਿੱਚ ਵਰਤੇ ਹੋਏ ਨੇ ਇਹਨਾਂ ਵਹਿਮਾਂ ਚੋਂ ਭਰਮਾਂ ਚੋਂ ਪਖੰਡਾਂ ਚੋਂ ਕੱਢਣ ਵਾਸਤੇ ਕਿ ਜ਼ਿੰਦਗੀ ਨੂੰ ਕਿਦਾਂ ਸਮੂਥ ਲੈ ਕੇ ਤੁਰਨਾ ਹੈ ਕਿਦਾਂ ਤੁਸੀਂ ਇਸ ਦਲਦਲ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਕੇ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ ਕਿਉਂਕਿ ਕੁਦਰਤੀ ਗੱਲ ਹੈ ਜਿਹਨੂੰ ਪੂਜੋਗੇ ਉਹਦੇ ਵਰਗੇ ਬਣੋਗੇ ਜੈਸੋ ਸੇਵਾ ਤੇ ਸੋਵੇ ਜਿੱਦਾਂ ਨੂੰ ਸੇਵੋਗੇ ਉਦਾਂ ਦੀ ਤੁਹਾਡੀ ਸੁਰਤ ਬਣ ਜਾਣੀ ਹੈ ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਰਨਾਈ ਓਏਲੇ ਜਾ ਰਹੇ ਓਏਲੇ ਗਾਡੇ ਤੇਰੀ ਗੱਤ ਇਹ ਸ਼ਬਦ ਕਿਉਂ ਵਰਤੇ ਸੀ ਉਹਨਾਂ ਨੇ ਕਿ ਜਦੋਂ ਤੁਸੀਂ ਜਿਹਨੂੰ ਪੂਜੋਗੇ ਉਹਦੇ ਵਰਗੇ ਹੋ ਜਾਓਗੇ ਇਸ ਕਰਕੇ ਸਾਨੂੰ ਸ਼ਬਦ ਨਾਲ ਜੋੜਿਆ ਗੁਰਮੂਰਤ ਗੁਰ ਸ਼ਬਦ ਹੈ ਗੁਰੂ ਦੀ ਮੂਰਤ ਸਾਡੇ ਵਾਸਤੇ ਗੁਰੂ ਦਾ ਸ਼ਬਦ ਅਸੀਂ ਬੁੱਤ ਪੂਜਕ ਨਹੀਂ ਆ ਪਰ ਅੱਜ ਬੁੱਤ ਪੂਜਕ ਬਣਾ ਦਿੱਤਾ ਗਿਆ ਸਾਨੂੰ ਤਰ੍ਹਾਂ ਤਰ੍ਹਾਂ ਦੇ ਬੁੱਤ ਬਣਾ ਕੇ ਅੱਜ ਸਾਡਾ ਸਮਾਜ ਉਹਦੀ ਪੂਜਾ ਕਰਦਾ ਪਿਆ ਤੂੰ ਇਸ ਕਰਕੇ ਆਪਣੇ ਘਰਾਂ ਚ ਸਤਿਗੁਰ ਦੀ ਬਾਣੀ ਪੜੋ ਸਤਿਗੁਰ ਦੀ ਬਾਣੀ ਨੂੰ ਵਿਚਾਰੋ ਉਹਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਸਾਡੀ ਜ਼ਿੰਦਗੀ ਵਧੀਆ ਬਣੇ ਕਿਉਂਕਿ ਇਹ ਕੰਮ ਥੋੜਾ ਜਿਹਾ ਸਾਨੂੰ ਔਖਾ ਲੱਗਦਾ ਹੈ ਬਾਣੀ ਪੜਨ ਵਾਲਾ ਵਿਚਾਰਨ ਵਾਲਾ ਦੂਜੇ ਸਾਨੂੰ ਜਿਹੜੇ ਕੰਮ ਆਉ ਥੋੜੇ ਜਿਹਾ ਸੌਖੇ ਲੱਗਦੇ ਤਾਂ ਹੀ ਸਾਡਾ ਸਮਾਜ ਉਧਰ ਭੱਜਾ ਫਿਰਦਾ ਤੂੰ ਇਸ ਕਰਕੇ ਸਾਧ ਸੰਗਤ ਜੀ ਪਾਤਸ਼ਾਹ ਜੀ ਨੇ ਜਿਹੜਾ ਬਚਨ ਕੀਤਾ ਹੈ ਕਿ ਹੇ ਭਾਈ ਵੇਖ ਜੇ ਉਹ ਰਾਜੇ ਦੀ ਮੜੀ ਦੀ ਅੱਖ ਲੱਗੀ ਤਾਂ ਉਹਨੂੰ ਸੁਪਨਾ ਆਇਆ ਕਿ ਮੈਂ ਤੇ ਭਿਖਾਰੀ ਬਣ ਗਿਆ ਪਰ ਵਾਸਤ ਵਿੱਚ ਉਹ ਭਿਖਾਰੀ ਨਹੀਂ ਸੀ ਉਹ ਤੇ ਰਾਜਾ ਸੀ ਇਦਾਂ ਹੀ ਜਿਹੜਾ ਇਨਸਾਨ ਆ ਹੈਗਾ ਤੇ RAM ਦੀ ਅੰਸਵਾ ਪਰ ਗਫਲਤ ਦੀ ਨੀਂਦ ਵਿੱਚ ਕਿਤੇ ਅੱਖ ਲੱਗ ਗਈ ਇਹਦੀ ਗਫਲਤ ਦੀ ਨੀਂਦ ਜੋ ਸੀ ਅਗਿਆਨਤਾ ਦੀ ਨੀਂਦ ਵਿੱਚ ਇਹ ਸੌ ਗਿਆ ਅੱਖ ਲੱਗੀ ਤੇ ਉਹਨੇ ਆਪਣੇ ਆਪ ਇਹ ਲੱਗਾ ਮੈਂ ਤੇ ਭਿਖਾਰੀ ਤਾਂ ਹੀ ਤੇ ਠੂਠਾ ਫੜ ਕੇ ਤੁਰਿਆ ਫਿਰਦਾ ਕਦੀ ਕਿਸੇ ਕੋਲ ਮੰਗਦਾ ਫਿਰਦਾ ਕਦੀ ਕਿਸੇ ਕੋਲ ਮੰਗਦਾ ਫਿਰਦਾ ਅਸਤ ਰਾਜ ਬਿਸ਼ਰਤ ਦੁਖ ਪਾਇਆ ਸੋਗਤ ਭਈ ਦੂਜਾ ਬਚਨ ਭਗਤ ਜੀ ਨੇ ਬੜਾ ਕਮਾਲ ਦਾ ਕੀਤਾ ਕਹਿੰਦੇ ਰਾਜ ਭਯੰਗ ਪ੍ਰਸੰਗ ਜੈਸੇ ਹੈ ਆਪਕਸ਼ ਮਰਮ ਜਨਾਇਆ ਵੇਖੋ ਕਿੰਡੀ ਪਿਆਰੀ ਦਲੀਲ ਦਿੱਤੀ ਹੈ ਭਗਤ ਜੀ ਕਹਿੰਦੇ ਘਰ ਚ ਰੌਲਾ ਪੈ ਗਿਆ ਸੱਪ ਆ ਗਿਆ ਸੱਪ ਆ ਗਿਆ ਸਾਰਾ ਟੱਬਰ ਮੰਜੀਆਂ ਤੇ ਜਾ ਚੜਿਆ ਬਾਹਰੋਂ ਬਜ਼ੁਰਗ ਆਇਆ ਉਹ ਕਹਿੰਦਾ ਜਵਾਕੂ ਕੀ ਹੋਇਆ ਨਿਆਣਿਆਂ ਕੀ ਹੋਇਆ ਕਹਿੰਦੇ ਜੀ ਪਾਪਾ ਜੀ ਘਰ ਚ ਸੱਪ ਆ ਗਿਆ ਕਹਿੰਦੇ ਕਮਲਿਓ ਲਾਈਟ ਤੇ ਜਗਾਓ ਵੇਖੋ ਤੁਸੀਂ ਕਿੰਡਾ ਕੋ ਵੱਡਾ ਪਤਾ ਤਾਂ ਲੱਗੇ ਸੱਪ ਦਾ ਜਦੋਂ ਦੀਵਾ ਜਗਾਇਆ ਤਾਂ ਸਾਰੇ ਮੰਜਿਆਂ ਤੋਂ ਸੱਲੇ ਉਤਰ ਆਏ ਕਿਉਂਕਿ ਉਹ ਕਿਤੇ ਰੱਸੀ ਦਾ ਟੁਕੜਾ ਜਾਂ ਪਿਆ ਸੀ ਕਿਸੇ ਦਾ ਇੱਕ ਦਾ ਪੈਰ ਲਗਾ ਉਹਨੇ ਰੋਲਾ ਪਾ ਤਾਂ ਸਾਰੇ ਟੱਬਰ ਨੇ ਇਹ ਨਹੀਂ ਵੇਖਿਆ ਉਹ ਰੱਸੀ ਕਿਤੇ ਕਈ ਵਾਰੀ ਵੇਖਿਆ ਨੇਰੇ 'ਚ ਰੱਸੀ ਪੈਰ ਨਾਲ ਲੱਗ ਜਾਣਾ ਤੇ ਡਰਾਕੜ ਬੰਦਾ ਤੇ ਸਾਰੇ ਟੱਬਰ ਦੀਆਂ ਚੀਕਾਂ ਕਢਾਉਂਦਾ ਡਰਾਕੜ ਬੰਦਾ ਤਗੜਾ ਬੰਦਾ ਤੇ ਜਿਹੜਾ ਜਿਹੜਾ ਹਿੰਮਤਵਾਲਾ ਹੁੰਦਾ ਨਾ ਉਹ ਜਦੋਂ ਪੈਰ ਨਾਲ ਰੱਸੀ ਲੱਗੀ ਉਹਦੇ ਕਿਤੇ ਉਹਨੇ ਹਿੰਮਤ ਜੀ ਕਰਕੇ ਰੱਸੀ ਨੂੰ ਫੜਿਆ ਵੀ ਨਹੀਂ ਤੇ ਕਈ ਵੀ ਡਰਾਕਲ ਜੀ ਹੁੰਦੇ ਨਾ ਕਈ ਡਰਾਕਲ ਜੀ ਬੰਦੇ ਕਿਤੇ ਰੱਸੀ ਪੈਰ ਨਾਲ ਲੱਗੀ ਉਹਨੇ ਚੀਕਾਂ ਮਾਰਿਓ ਸੱਪ ਆ ਗਿਆ ਸੱਪ ਆ ਗਿਆ ਦੂਜਿਆਂ ਨੇ ਉਹਤੇ ਯਕੀਨ ਕਰ ਲਿਆ ਵੀ ਸੱਪ ਸੱਚੀ ਹੁਣਾ ਉਹ ਵੀ ਮੰਜਿਆਂ ਜਾ ਚੜੇ ਪਰ ਕੋ ਸਿਆਣਾ ਬਾਪੂ ਆਇਆ ਉਹਨੇ ਆਖਿਆ ਕਮਲਿਓ ਜੇ ਆ ਗਿਆ ਤੇ ਹੁਣ ਆਪਾਂ ਉਹਦਾ ਹੱਲ ਵੀ ਤੇ ਕਰਨਾ ਵੇਖੋ ਸ਼ੀ ਕਿੱਡਾ ਕ ਵੱਡਾ ਦੀਵਾ ਤੇ ਜਗਾਓ ਪਤਾ ਤੇ ਲੱਗ ਜਾ ਦੀਵਾ ਜਗਾਇਆ ਤੇ ਸਾਰਾ ਟੱਬਰ ਮੰਜਿਆਂ ਤੋਂ ਸੱਲੇ ਉਤਰ ਆਇਆ ਹੁਣ ਇਹ ਗੱਲ ਗੁਰਬਾਣੀ ਦੀ ਆ ਲਿਖਿਆ ਰਾਜ ਰੱਸੀ ਭੰਗ ਸੱਪ ਰਾਜ ਭਿਆੰਗ ਪ੍ਰਸੰਗ ਜੈਸੇ ਹੈ ਜਿਵੇਂ ਰੱਸੀ ਤੇ ਸੱਪ ਦਾ ਪ੍ਰਸੰਗ ਵਾ ਹੈਗੀ ਰੱਸੀ ਸੀ ਪਰ ਹਨੇਰਾ ਕਰਕੇ ਕੀ ਲੱਗਦਾ ਸੀ ਭਲਾ ਉੱਚੀ ਬੋਲਿਓ ਹੁਣ ਦੱਸਿਓ ਜੀ ਜਿਹੜਾ ਬੰਦਾ ਕਦੀ ਵੀ ਸਕੂਲ ਨਹੀਂ ਗਿਆ ਉਹਨੂੰ ਵੀ ਸਮਝ ਆ ਗਈ ਨਾ ਇਹ ਗੱਲ ਬਾਣੀ ਇੰਨੀ ਸੌਖੀ ਆ ਇਹਨਾਂ ਮਹਾਪੁਰਸ਼ਾਂ ਨੇ ਇਹਨਾਂ ਕ੍ਰਾਂਤੀਕਾਰੀ ਮਹਾਪੁਰਸ਼ਾਂ ਨੇ ਇੰਨੀਆਂ ਸੌਖੀਆਂ ਦਰੀਲਾਂ ਦਿੱਤੀਆਂ ਵੀ ਜਿਹੜਾ ਬੰਦਾ ਕਦੀ ਸਕੂਲ ਵੀ ਨਹੀਂ ਗਿਆ ਉਹਨੂੰ ਵੀ ਆਪਣੀ ਗੱਲ ਸਮਝ ਆਤੀ ਪੜੇ ਇੱਕ ਨੈਰੇਟਿਵ ਸਜਾਇਆ ਗਿਆ ਗੁਰਬਾਣੀ ਦੇ ਕੋਲ ਬਹਿ ਕੇ ਕਿ ਗੁਰਬਾਣੀ ਸਾਡੀ ਸਮਝ ਤੋਂ ਪਰੇ ਆ ਕਿਉਂਕਿ ਅਗਲਿਆਂ ਨੂੰ ਪਤਾ ਸੀ ਜੇ ਬਾਣੀ ਹਰ ਜਨ ਸਧਾਰਨ ਬੰਦੇ ਨੇ ਸਮਝ ਲਈ ਫਿਰ ਇਹਨਾਂ ਲੋਕਾਂ ਸਿਆਣੇ ਹੋ ਜਾਣਾ ਸਾਡੇ ਅ ਗਿਆਨ ਕੇ ਮੱਥੇ ਇਹਨਾਂ ਨੇ ਫਿਰ ਨਹੀਂ ਟੇਕ ਰੇ ਉਹਨਾਂ ਨੈਰੇਟਿਵ ਸਜਿਆ ਕ ਬਹੁਤ ਵੱਡਾ ਆ ਤੁਹਾਡੇ ਸਾਹਮਣੇ ਆ ਮੈਂ ਕੋਲੋਂ ਨਹੀਂ ਕਹਿ ਰਿਆ ਬਾਣੀ ਚ ਲਿਖਿਆ ਰਾਜ ਰੱਸੀ ਭਯੰਗ ਸੱਪ ਰਾਜ ਭਯੰਗ ਪ੍ਰਸੰਗ ਜੈਸੇ ਹੈ ਆਬ ਕਸ਼ ਮਰਮ ਜਨਾਇਆ ਅਨਕ ਕਟਕ ਅਨਕ ਕਟਕ ਜੈਸੇ ਫੂਲ ਪਰੇ ਅਬ ਕਹਤੇ ਕਹਿ ਨਾ ਆਇਆ ਜਿਵੇਂ ਉਹ ਸੋਨਾ ਵਾ ਸੋਨੇ ਦੇ ਕਿੰਨੇ ਡਿਜ਼ਾਈਨ ਹੁੰਦੇ ਜੀ ਕੜਾ ਹੈ ਮੁੰਦਰੀ ਹੈ ਹਾਰ ਹੈ ਹੁਣ ਜਿਹੜੇ ਡਿਜ਼ਾਈਨ ਵੱਖਰੇ ਵੱਖਰੇ ਨੇ ਸੋਨਾ ਵੀ ਵੱਖਰਾ ਵੱਖਰਾ ਸੋਨਾ ਤੇ ਇੱਕੋ ਹੀ ਹੈ ਇੱਕੇ ਸੋਨੇ ਦੇ ਡਿਜ਼ਾਈਨ ਵੱਖਰੇ ਵੱਖਰੇ ਨੇ ਕਿਸੇ ਨੇ ਕੜਾ ਬਣਾ ਲਿਆ ਕਿਸੇ ਨੇ ਮੁੰਦਰੀ ਬਣਾ ਲਈ ਕੁਝ ਨੇ ਗੜ ਦਾ ਹਾਰ ਤੇ ਚੈਨੀ ਬਣਾ ਲਈ ਹੁਣ ਇੱਕ ਇਹ ਸੋਨੇ ਦੀ ਡਲੀ ਵਿੱਚੋਂ ਅਗਲੇ ਨੇ ਵੱਖ-ਵੱਖ ਗਹਿਣੇ ਬਣਾਤੇ ਹੁਣ ਤੁਸੀਂ ਗਹਿਣੇ ਘਰ ਚ ਲਈ ਫਰੋ ਤੁਸੀਂ ਆਪਣੇ ਘਰ ਚ ਗਹਿਣੇ ਲਈ ਫਰੋ ਤੁਸੀਂ ਹੁਣ ਇਹ ਕਹੀ ਜਾਓ ਹਾਂ ਗਹਿਣੇ ਵੱਖਰੇ-ਵੱਖਰੇ ਆ ਡਿਜ਼ਾਈਨ ਵੱਖਰੇ-ਵੱਖਰੇ ਆ ਪਰ ਸੋਨਾ ਬੋਲੋ ਸਾਰੇ